ਤੁਸੀਂ ਆਪਣੀ ਜ਼ਿੰਦਗੀ ਵਿੱਚ ਜਿਹੜੇ ਅੰਤਿਮ ਸੰਸਕਾਰ ਬੜੇ ਹੁੰਦੇ ਵੇਖੇ ਹੋਣਗੇ, ਪਰ ਜਿਹੜਾ ਅੰਤਿਮ ਸੰਸਕਾਰ ਮੈਂ ਤੁਹਾਨੂੰ ਜਿਹਦੇ ਬਾਰੇ ਅੱਜ ਦੱਸਣਾ ਜਾ ਰਿਹਾ ਕਿ ਸ਼ਾਇਦ ਮੈਂ ਵੀ ਆਪਣੀ ਜ਼ਿੰਦਗੀ ਵਿੱਚ ਪਹਿਲਾ ਉਹ ਅੰਤਿਮ ਸੰਸਕਾਰ ਵੇਖਿਆ ਜਿਹਦੇ ਵਿੱਚ ਮੜੀਆਂ ਦੇ ਵਿੱਚ ਕਲਗੀਧਰ ਪਾਤਸ਼ਾਹ ਵੱਲੋਂ ਬਖਸ਼ੇ ਹੋਏ ਜਿਹੜੇ ਆ ਪੰਜ ਜੈਕਾਰੇ ਜਿਹੜੇ ਆ ਲਗਾਏ ਗਏ। ਸੋ ਇਹ ਬੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਵਾਹਿਗੁਰੂ ਜੀ ਕੀ ਫਤਿਹ। Wattan Di Mitti NEWS CHANNEL ਵੇਖ ਰਹੀਆਂ ਦੇਸ਼ਾਂ ਵਿਦੇਸ਼ਾਂ ਸੰਗਤਾਂ ਨੂੰ ਸਾਡੇ ਚੈਨਲ 'ਤੇ ਸਵਾਗਤ ਹੈ। ਅਤੇ ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖ ਧਰਮ ਇੱਕ ਇਹੋ ਜਿਹਾ ਧਰਮ ਆ ਜਿਹੜਾ ਕਿ ਗੁਰੂ ਸਾਹਿਬਾਂ ਨੇ ਸਾਨੂੰ ਜਿਹੜੇ ਪੁਰਾਤਨ ਵਹਿਮ ਭਰਮ ਜਿਹੜੇ ਆਪਾਂ ਆਮ ਘਰਾਂ ਵਿੱਚ ਕਰਦੇ ਸਾਂ ਆਪਣੇ ਨਿੱਜੀ ਜ਼ਿੰਦਗੀ ਵਿੱਚ, ਉਹਨਾਂ ਤੋਂ ਦੂਰ ਕਰਨ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਗੁਰਬਾਣੀ ਰਾਹੀਂ ਅਤੇ ਇਤਿਹਾਸ ਰਾਹੀਂ ਸਾਨੂੰ ਕੱਢਿਆ ਏ। ਅਤੇ ਅੱਜ ਅਸੀਂ ਜਿਹੜਾ ਵਾ ਫਿਰ ਇਹਨਾਂ ਵਹਿਮਾਂ ਭਰਮਾਂ ਵਿੱਚ ਜਦੋਂ ਆਪਾਂ ਵਹਿੰਦੇ ਹਾਂ ਸਮਾਜ ਵਿੱਚ ਅਤੇ ਫਸਦੇ ਜਾ ਰਹੇ ਹਾਂ। ਸੋ ਆਪਾਂ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਜਿਹੜਾ ਵਾ ਗੁਰਬਾਣੀ ਵਿੱਚੋਂ ਆਪਾਂ ਸੋਝੀ ਲੈ ਸਕਦੇ ਹਾਂ ਕਿਸ ਤਰ੍ਹਾਂ ਆਪਾਂ ਨਿਕਲਣਾ। ਸੋ ਸਾਡੇ ਕੋਲ ਮੌਜੂਦ ਨੇ ਸਰਦਾਰ ਸੁਰਿੰਦਰ ਸਿੰਘ ਜੀ, ਜਿਹੜੇ ਕਿ ਬੜੇ ਗੁਰਮਤਿ ਦੇ ਧਾਰਨੀ ਨੇ ਅਤੇ ਜਿਨ੍ਹਾਂ ਦੇ ਮੈਂ ਕਹਿ ਲਵਾਂ ਕਿ ਪਿਛਲੇ ਦਿਨੀਂ ਸਾਡੇ ਵੀ ਮਾਤਾ ਜੀ ਲੱਗਦੇ ਸਨ, ਉਹਨਾਂ ਦੇ ਮਾਤਾ ਜੀ ਪਿਛਲੇ ਦਿਨੀਂ ਚੜ੍ਹਾਈ ਕੀਤੀ ਉਹਨਾਂ ਨੇ ਅਤੇ ਉਹਨਾਂ ਨੇ ਸਾਰਾ ਜਿਹੜਾ ਉਹਨਾਂ ਦੇ ਉਹਨਾਂ ਦੀ ਸੰਭਾਲ ਆ ਉਹ ਗੁਰਮਤਿ ਅਨੁਸਾਰ ਕੀਤੀ ਆ। ਸੋ ਆਓ ਆਪਾਂ ਵੀਰ ਜੀ ਨਾਲ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਇਹ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਸਾਡੇ ਆਪਣੇ ਕੌਮ ਨੂੰ ਦੱਸੋ ਕਿ ਜਿਸ ਤਰ੍ਹਾਂ ਜਿਹੜੇ ਵਹਿਮ ਭਰਮ ਇੰਨੇ ਜਿਹੜੇ ਆ ਆਪਣੇ ਘਰਾਂ ਵਿੱਚ ਕੋਈ ਵਿਆਹ ਸ਼ਾਦੀ ਹੋਵੇ, ਮਰਗ ਹੋ ਜੇ, ਪਾਏ ਜਾਂਦੇ ਆ, ਅਤੇ ਇਹਨਾਂ ਬਾਰੇ ਤੁਸੀਂ ਜਿਹੜਾ ਵਾ ਸਿੱਖ ਕੌਮ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਜਿਹੜੇ ਕਰਮ ਕਾਂਡਾਂ ਤੋਂ, ਵਹਿਮਾਂ ਭਰਮਾਂ ਤੋਂ ਸਾਨੂੰ ਕੱਢਣ ਦਾ ਯਤਨ ਕੀਤਾ ਅਤੇ ਕੱਢਿਆ, ਆਪਾਂ ਫੇਰ ਉਹਨਾਂ ਦੇ ਵਿੱਚ ਹੀ ਛਾਲ ਮਾਰ ਕੇ ਡੁੱਬਣ ਦਾ ਯਤਨ ਕਰ ਰਹੇ ਹਾਂ। ਜਿਵੇਂ ਜਨਮ ਸੰਸਕਾਰ ਲਾ ਲਓ, ਜੇ ਤੁਸੀਂ ਹਿੰਦੂ ਬ੍ਰਾਹਮਣੀ ਮਤ ਦੀ ਗੱਲ ਕਰਦੇ ਹਾਂ ਜਾਂ ਇਸਲਾਮ ਦੀ ਜਾਂ ਈਸਾਈ ਮਤ ਦੀ ਗੱਲ ਕਰਦੇ ਹਾਂ, ਹਰੇਕ ਦਾ ਜਿਹੜਾ ਜਨਮ ਸੰਸਕਾਰ ਆ, ਜਦੋਂ ਬੱਚਾ ਸਾਢੇ ਤਿੰਨ ਸਾਲ ਦਾ ਹੁੰਦਾ, ਜੇ ਪਹਿਲਾਂ ਆਪਾਂ ਗੱਲ ਕਰੀਏ ਹਿੰਦੂ ਮਤ ਦੀ, ਅਤੇ ਉਹ ਸਾਢੇ ਤਿੰਨ ਸਾਲ ਤੋਂ ਸਾਢੇ ਸੱਤ ਸਾਲ ਦੇ ਬੱਚੇ ਦਾ ਮੁੰਨਣ ਕਰਦੇ ਆ ਅਤੇ ਬੜੇ ਧੂਮ ਧਾਮ ਨਾਲ ਮਨਾਉਂਦੇ ਆ, ਸਾਰੇ ਰਿਸ਼ਤੇਦਾਰਾਂ ਸਾਕ ਸੰਬੰਧੀਆਂ ਨੂੰ ਸੱਦਦੇ ਆ। ਅਤੇ ਜੇ ਇਸਲਾਮ ਮਤ ਦੀ ਗੱਲ ਕਰੀਏ, ਸੇਮ ਹੀ ਉਹਨਾਂ ਦਾ ਵੀ ਇਸੇ ਤਰ੍ਹਾਂ ਆ ਕਿ ਉਹ ਸਾਰੇ ਰਿਸ਼ਤੇਦਾਰਾਂ ਨੂੰ ਸੱਦ ਕੇ ਅਤੇ ਉਹ ਸੁੰਨਤ ਕਰਦੇ ਆ ਔਰ ਸਾਰਿਆਂ ਭੈਣਾਂ ਭਰਾਵਾਂ ਨੂੰ ਸੱਦ ਕੇ ਉਹਨਾਂ ਕਹਿਣਾ ਕਿ ਅੱਜ ਇਹ ਇਸਲਾਮ ਦਾ ਧਾਰਨੀ ਹੋ ਗਿਆ, ਪੱਕਾ ਹੋ ਗਿਆ।
ਪਰ ਸਾਡੀ ਬਦਕਿਸਮਤੀ ਇਹ ਹੈ ਕਿ ਅਸੀਂ ਇੱਥੇ ਹੀ ਆ ਕੇ ਮਾਰ ਖਾ ਗਏ। ਨਾ ਸਾਡਾ ਕੋਈ ਜਨਮ ਸੰਸਕਾਰ ਔਰ ਇਸ ਤੋਂ ਬਾਅਦ ਜਿਹੜਾ ਅੰਤਿਮ ਸੰਸਕਾਰ ਹੈ, ਜਿਹੜੀ ਸਾਡੀ ਅਕਾਲ ਚਲਾਣਾ ਦੀ ਰੀਤੀ ਹੈ, ਉਹ ਵੀ ਅਸੀਂ ਰਹਿਤ ਮਰਿਆਦਾ ਤੋਂ ਭਟਕ ਕੇ ਅਤੇ ਅਸੀਂ ਕੁਰਾਹੇ ਪੈ ਕੇ ਅਤੇ ਸਾਰੇ ਬਾਹਮਣੀ ਰੀਤੀ ਰਿਵਾਜ਼ਾਂ ਅਨੁਸਾਰ ਅਸੀਂ ਮਨਾ ਰਹੇ ਹਾਂ ਜੀ।
ਅਤੇ ਜਿਸ ਤਰ੍ਹਾਂ ਕਿ ਵੇਖੋ ਆਮ ਜਿਸ ਤਰ੍ਹਾਂ ਮ੍ਰਿਤਕ ਪ੍ਰਾਣੀ ਜਦੋਂ ਆਪਾਂ ਘਰਾਂ ਤੋਂ ਲੈ ਕੇ ਜਾਂਦੇ ਹਾਂ ਅਤੇ ਰਾਹ ਵਿੱਚ ਜਿਹੜਾ ਜਿਸ ਤਰ੍ਹਾਂ ਆਮ ਘੜਾ ਭੰਨਿਆ ਜਾਂਦਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਜੀ?
ਹਾਂ, ਇਹ ਬੜਾ ਸੋਹਣਾ ਤੁਹਾਡਾ ਸਵਾਲ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਇੰਝ ਹੁੰਦਾ ਸੀਗਾ ਕਿ ਜਿਵੇਂ ਨਾ ਕੋਈ ਪੋਸਟਮਾਰਟਮ ਦੀ ਕੋਈ ਇਸ ਤਰ੍ਹਾਂ ਦੀ ਟੈਕਨੀਕ ਸੀ ਔਰ ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਟੈਕਨੀਕਲੀ ਜਾਂ ਸਾਇੰਟੀਫਿਕ ਕੋਈ ਲੋਜਿਕ ਸੀਗਾ ਉਹਨਾਂ ਦੇ ਕੋਲ, ਇਲਾਜ ਸੀ ਕਿ ਪਤਾ ਲੱਗ ਸਕੇ ਕਿ ਇਹ ਡੈੱਡ ਬੋਡੀ, ਇਹਦੇ ਵਿੱਚ ਸਵਾਸ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਕਿਉਂਕਿ ਵੈਦ ਸਿਰਫ ਜਿਹੜਾ ਸੀ ਉਹ ਨਬਜ਼ ਨੂੰ ਪਕੜ ਕੇ ਹੀ ਦੱਸਦਾ ਸੀ ਵੀ ਇਹਦੇ ਸਵਾਸ ਹੈ ਜਾਂ ਨਹੀਂ ਹੈ। ਪਰ ਉਹਨਾਂ ਆਪਣੀ ਵਿਧੀ ਵਿਧਾਨ ਦੇ ਰਾਹੀਂ ਨਾ ਇੱਕ ਟੈਕਨੀਕ ਅਪਣਾਈ ਕਿ ਕੋਰਾ ਕੁੱਜਾ ਲੈ ਕੇ ਉਹਦੇ ਵਿੱਚ ਉਹਨਾਂ ਨੇ ਕੀ ਕਰਨਾ ਹੈ ਕਿ ਥੋੜ੍ਹੀ ਜਿਹੀ ਕਣਕ ਪਾ ਲੈਂਦੇ ਸੀ ਜਾਂ ਪੋਟਾਸ਼ ਪਾ ਲੈਂਦੇ ਸੀਗੇ, ਥੋੜ੍ਹਾ ਜਿਹਾ ਪਾਣੀ ਪਾ ਲੈਣਾ। ਉਹ ਜਦੋਂ ਇੱਕ ਜੀਵ ਲੈ ਕੇ ਚੱਲਦਾ ਸੀ ਨਾ, ਉਹ ਗੈਸ ਬਣ ਜਾਂਦੀ ਸੀ ਉਹਦੇ ਵਿੱਚ, ਅਤੇ ਉਹ ਜਦੋਂ ਅੱਧ ਵਿਚਾਲੇ ਜਾਂਦਾ ਸੀਗਾ ਅਤੇ ਉਹ ਜਾ ਕੇ ਅਤੇ ਉਹ ਜਿਹੜੀ ਡੈੱਡ ਬੋਡੀ ਸੀ ਜਾਂ ਉਹ ਜਿਹੜਾ ਪ੍ਰਾਣੀ ਚੜ੍ਹਾਈ ਕਰ ਗਿਆ, ਅਤੇ ਉਹਦੇ ਸਿਰ ਦੇ ਕੋਲ ਜ਼ੋਰ ਦੀ ਭੰਨਿਆ ਜਾਂਦਾ ਸੀਗਾ ਤਾਂ ਕਿ ਧਮਾਕਾ ਬਹੁਤ ਜ਼ਿਆਦਾ ਹੋਵੇ, ਅਤੇ ਹੁੰਦਾ ਵੀ ਸੀ। ਜੇ ਉਸ ਪ੍ਰਾਣੀ ਦੇ ਵਿੱਚ ਕੋਈ ਸਵਾਸ ਬਾਕੀ ਰਹਿੰਦੇ ਸੀਗੇ ਤਾਂ ਉਹ ਹਿੱਲਦਾ ਜੁਲਦਾ ਸੀ, ਫਿਰ ਉਹਦਾ ਇਲਾਜ ਕੀਤਾ ਜਾਂਦਾ ਸੀ ਵੀ ਇਹ ਬਚ ਜਾਏ। ਪਰ ਅੱਜ ਸਾਡੀ ਬਦਕਿਸਮਤੀ ਇਹ ਹੈ ਕਿ ਅਸੀਂ ਉਹ ਇੱਕ ਪ੍ਰਥਾ ਬਣਾ ਲਈ, ਇੱਕ ਰੀਤ ਬਣਾ ਲਈ ਔਰ ਕਰਮ ਕਾਂਡ ਦੇ ਵਿੱਚ ਅਸੀਂ ਗ੍ਰਸ ਹੁੰਦੇ ਗਏ, ਭਾਵ ਅਸੀਂ ਡੁੱਬਦੇ ਗਏ, ਗੋਤੇ ਖਾਂਦੇ ਗਏ। ਹੁਣ ਇੱਕ ਐਸੀ ਰੀਤ, ਐਸੀ ਭੈੜੀ ਮੱਤ ਕਹਿ ਲਓ ਅਡੋਪਟ ਕਰ ਚੁੱਕੇ ਹਾਂ ਕਿ ਹਰ ਇੱਕ ਅੰਮ੍ਰਿਤਧਾਰੀ ਗੁਰਸਿੱਖ ਵੀ ਜਾਂ ਦੂਜੇ ਵੀ ਸਾਰੇ ਹੀ ਇੱਕ ਦੂਜੇ ਨੂੰ ਦੇਖਾ ਦੇਖੀ ਕਰਕੇ ਉਹ ਘੜਾ ਚੁੱਕ ਲੈਂਦੇ ਨੇ ਅਤੇ ਉਹਦੇ ਸਿਰ ਦੇ ਲਾਗੇ ਭੰਨੀ ਜਾਂਦੇ ਨੇ, ਪਰ ਕਿਸੇ ਨੂੰ ਇਸ ਚੀਜ਼ ਬਾਰੇ ਗਿਆਨ ਨਹੀਂ ਹੈ।
ਅਤੇ ਇੱਕ ਹੋਰ ਤੁਹਾਨੂੰ ਆਪਾਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਰਾਹ ਵਿੱਚ ਜਾ ਕੇ ਅਤੇ ਆਮ ਤੌਰ 'ਤੇ ਜਿਹੜਾ ਪ੍ਰਾਣੀ ਹੁੰਦਾ ਵਾ, ਇਹਦਾ ਜਿਹੜਾ ਵਾ ਉਹਦਾ ਪਾਸਾ ਘੁਮਾ ਦਿੰਦੇ ਆ, ਉਹਦਾ ਸਿਰ ਦੂਸਰੇ ਪਾਸੇ ਕਰ ਦਿੰਦੇ ਆ ਅਤੇ ਪੈਰ ਦੂਸਰੇ ਪਾਸੇ, ਇਹਦੇ ਬਾਰੇ ਗੁਰਮਤਿ ਦਾ ਕੀ ਸਿਧਾਂਤ ਹੈ?
ਹਾਂ, ਇਹ ਵੀ ਬੜਾ ਵਧੀਆ ਤੁਹਾਡਾ ਸਵਾਲ ਆ। ਅਸਲ ਦੇ ਵਿੱਚ ਕੋਈ ਰੋਹ ਰੀਤ ਨਹੀਂ ਹੈਗੀ, ਉਹ ਇਹ ਇਹਨਾਂ ਨੇ ਬਣਾਈ ਹੋਈ ਹੈ। ਜੇ ਮੈਂ ਗੱਲ ਕਵਾਂ ਤਾਂ ਹਾਸਾ ਵੀ ਹੈ, ਹਾਸੇ ਹੀਣੀ ਉਹ ਗੱਲ ਹੈ। ਇਹ ਅਸਲ 'ਚ ਕੀ ਹੈ ਕਿ ਉਹ ਇਸ ਕਰਕੇ ਘੁਮਾਉਂਦੇ ਨੇ ਕਿ ਕਿਤੇ ਪ੍ਰਾਣੀ ਜਿਹੜਾ ਆ ਉਹ ਘੁੰਮ ਕੇ ਪਿੰਡ ਵੱਲ ਨੂੰ ਨਾ ਜਾ ਵੜੇ। ਕੋਈ ਇਹਦਾ ਲੋਜਿਕ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਇਹ ਇੱਕ ਇਹਨਾਂ ਨੂੰ ਕਹਿ ਲਓ ਕਿ ਮੱਤ ਹੀਣੇ ਅਸੀਂ ਲੋਕ ਹੋ ਚੁੱਕੇ ਹਾਂ, ਮਨ ਮੱਤ ਕਰ ਰਹੇ ਹਾਂ ਔਰ ਮਨ ਮੱਤ ਜਿਹੜਾ ਆ ਉਹ ਕਰਦਾ ਜਿਹੜਾ ਮਨਮੁਖ ਹੈ। ਅਤੇ ਸਤਿਗੁਰ ਸੱਚੇ ਪਾਤਸ਼ਾਹ ਵੀ ਬਾਣੀ 'ਚ ਕਹਿੰਦੇ ਨੇ, ਦੇਖਾ ਦੇਖੀ ਸਭ ਕਰੈ ਮਨਮੁਖ ਬੂਝ ਨਾ ਪਾਏ, ਜਿਨ ਗੁਰਮੁਖ ਹਿਰਦਾ ਸ਼ੁੱਧ ਹੈ ਸੇਵ ਪਈ ਤਿੰਨ ਥਾਏ। ਸੋ ਇਹਦਾ ਕੋਈ ਵੀ ਲੋਜਿਕ ਨਹੀਂ ਹੈਗਾ, ਕੋਈ ਵਿਧੀ ਵਿਧਾਨ ਨਹੀਂ ਹੈਗਾ ਕਿ ਤੁਸੀਂ ਉਸ ਡੈੱਡ ਬੋਡੀ ਸਰੀਰ ਨੂੰ ਜਿਹੜਾ ਤੁਸੀਂ ਘੁਮਾ ਕੇ ਪੁੱਠੇ ਪਾਸੇ ਲੈ ਜਾਓ। ਸਾਡੇ ਵੀ ਇਸ ਤਰ੍ਹਾਂ ਹੀ ਕਹਿੰਦੇ ਸੀਗੇ ਪਰ ਆਪਾਂ ਕੋਈ ਉਹਨਾਂ ਦੀ ਕਿਸੇ ਦੀ ਇੱਕ ਨਹੀਂ ਸੁਣੀ ਹੈਗੀ। ਸੋ ਜੋ ਗੁਰਮਤਿ ਸਿਧਾਂਤ ਹੈ, ਸਾਡੀ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਪ੍ਰਾਣੀ ਦੇ ਜਨਮ ਸੰਸਕਾਰ ਦਾ ਜੋ ਰੀਤੀ ਹੈ ਉਹਦੇ ਅਨੁਕੂਲ, ਔਰ ਜੋ ਅੰਤਮ ਸੰਸਕਾਰ ਹੈ ਸਾਰਾ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ, ਸਾਨੂੰ ਉਹ ਫੋਲੋ ਕਰਨਾ ਚਾਹੀਦਾ ਹੈ।
ਇਹ ਇੱਕ ਸਵਾਲ ਤੁਹਾਨੂੰ ਮੈਂ ਹੋਰ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਆਮ ਅੱਜ ਕੱਲ੍ਹ ਜਿਸ ਤਰ੍ਹਾਂ ਕਿ ਹਿੰਦੂ ਧਰਮ ਦੇ ਵਿੱਚ ਜਿਹੜਾ ਵਾ ਵਰੀਣਾ ਕਰਾਇਆ ਜਾਂਦਾ, ਅਤੇ ਸਾਡੇ ਸਿੱਖ ਪਰਿਵਾਰ ਵਿੱਚ ਵੀ ਉਹਨੂੰ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਸ਼ਰਾਧ ਕਰਾਉਂਦੇ ਆ, ਤਾਂ ਅਸੀਂ ਉਹਨੂੰ ਵਰੀਣੇ ਨੂੰ ਇੱਕ ਉਹ ਸ਼ਰਾਧ ਦਾ ਜਿਹੜਾ ਵਾ ਰੂਪ ਉਹਦੇ ਉਸ ਹਿਸਾਬ ਨਾਲ ਕਰਾਉਂਦੇ ਹਾਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਇਹ ਤੁਸੀਂ ਜਿਹੜਾ ਸਵਾਲ ਕੀਤਾ ਸਾਰਾ ਹੀ ਮਨਮਤੀਆਂ ਦੇ ਸਵਾਲ ਨੇ, ਪਰ ਕੋਈ ਕਰਦਾ ਨਹੀਂ, ਪਰ ਗੁਰਮੁਖ ਹੋਣ ਦੇ ਨਾਤੇ ਤੁਸੀਂ ਇਹ ਸਵਾਲ ਕੀਤਾ, ਬਹੁਤ ਧੰਨਵਾਦ ਤੁਹਾਡਾ। ਜਿਹੜਾ ਇਹ ਵਰੀਣੇ ਦਾ ਨਾਂ ਦੇ ਦਿੱਤਾ ਗਿਆ, ਇਹ ਬ੍ਰਾਹਮਣੀ ਮੱਤ 'ਚੋਂ ਪ੍ਰਗਟਿਆ ਇਹ ਸਵਾਲ ਹੈ ਜਿਹੜਾ, ਇਹ ਜਿਹੜਾ ਰੀਤ ਹੈ, ਇਹ ਰਿਵਾਜ ਕਹਿ ਲਓ, ਇਹ ਪ੍ਰਥਾ ਕਹਿ ਲਓ। ਹੁੰਦਾ ਕੀ ਹੈ ਕਿ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਔਰ ਤਿੰਨ ਸੌ ਪੈਂਹਠ ਦਿਨਾਂ ਤੋਂ ਪਹਿਲਾਂ ਹੀ ਤਿੰਨ ਸੌ ਸੱਠ ਦਿਨ ਦੇ ਵਿੱਚ ਬ੍ਰਾਹਮਣੀ ਮੱਤ ਅਨੁਸਾਰ ਜਿਹੜਾ ਬ੍ਰਾਹਮਣ ਸੀ ਉਹ ਗਰੁੜ ਦੀ ਕਥਾ ਸੁਣਾਉਂਦਾ ਸੀ, ਜਿਹਨੂੰ ਗਰੁੜ ਪੁਰਾਣ ਵੀ ਕਿਹਾ ਜਾਂਦਾ ਹੈ। ਅਤੇ ਗਰੁੜ ਦੀ ਕਥਾ ਜਦੋਂ ਸੁਣਾਈ ਜਾਂਦੀ ਸੀ ਨਾ, ਉਹਨੂੰ ਸੁਣਾਉਣ ਦੇ ਵਿੱਚ ਤਿੰਨ ਸੌ ਸੱਠ ਦਿਨ ਲੱਗਦੇ ਸੀ। ਔਰ ਉਹ ਪੰਡਤ ਦਾ ਖਾਣ ਦਾ ਵਸੀਲਾ ਸੀ ਵੀ ਜਿਹੜਾ ਖੱਤਰੀ ਸੀ ਜਾਂ ਵੈਸ਼ ਸੀ ਜਾਂ ਸ਼ੂਦਰ ਸੀ ਜਾਂ ਜਿਹੜਾ ਉੱਚ ਜਾਤੀ ਦਾ ਸੀਗਾ ਬ੍ਰਾਹਮਣ ਸੀ, ਉਹਨਾਂ ਦੇ ਆਪੋ ਆਪਣੇ ਮਿੱਥੇ ਹੋਏ ਦਿਨ, ਕਿਸੇ ਨੂੰ ਬਹੁਤੇ, ਕਿਸੇ ਨੂੰ ਥੋੜ੍ਹੇ, ਕਿਸੇ ਨੂੰ ਉਸ ਤੋਂ ਵੀ ਥੋੜ੍ਹੇ। ਸੋ ਇਹ ਜਾਤੀ ਵਰਣ ਵੰਡ ਦੇ ਵਿੱਚ ਉਹਨਾਂ ਨੇ ਸਾਨੂੰ ਪਾ ਕੇ ਅਤੇ ਤਿੰਨ ਸੌ ਅਤੇ ਸੱਠ ਦਿਨ ਜਿਹੜੇ ਸੀ ਸਾਨੂੰ ਉਲਝਾਉਣ ਦਾ ਇੱਕ ਰਾਹ ਲੱਭ ਲਿਆ ਕਿ ਜਜਮਾਨ ਦੇ ਘਰੋਂ ਆਪਾਂ ਖਾਣਾ ਕਿਵੇਂ ਹੈ। ਫਿਰ ਪੰਡਤ ਕੀ ਕਰਦਾ ਸੀ, ਉਹ ਭਰਮ ਵਿੱਚ ਪਾਉਂਦਾ ਸੀ ਜਿਹੜਾ ਪ੍ਰਾਣੀ ਚੜ੍ਹਾਈ ਕਰ ਗਿਆ ਉਹਨਾਂ ਦੇ ਪਿੱਛੇ ਰਹਿ ਗਏ ਪਰਿਵਾਰ ਨੂੰ। ਇਹ ਕਹਿੰਦਾ ਸੀਗਾ ਵੀ ਭਾਈ ਜੇ ਤੁਸੀਂ ਇਹ ਗਰੁੜ ਪੁਰਾਣ ਦੀ ਕਥਾ ਨਾ ਸੁਣੀ ਜਾਂ ਨਾ ਸੁਣਾਈ ਅਤੇ ਪਿੱਤਰ ਲੋਕ ਦੇ ਵਿੱਚ ਤੁਹਾਡੇ ਮਾਤ ਲੋਕ ਤੋਂ ਪਿੱਛੇ ਚਲੇ ਗਏ ਨੇ ਉਹ, ਅਤੇ ਜਿਹੜੇ ਤੁਹਾਡੇ ਪਿੱਤਰ ਨੇ ਉਹ ਧੱਕੇ ਖਾਣਗੇ, ਉਹਨਾਂ ਨੂੰ ਕੋਈ ਉੱਥੇ ਹੀਲਾ ਵਸੀਲਾ ਕਰਨਾ ਪਏਗਾ, ਜਿਸ ਕਰਕੇ ਉਹਨਾਂ ਦੇ ਪੈਰ ਸੜਨਗੇ, ਪੈਰਾਂ 'ਚ ਜੁੱਤੀ ਨਹੀਂ ਹੈ, ਤਨ 'ਤੇ ਕੋਈ ਕੱਪੜਾ ਨਹੀਂ ਹੈ, ਉਹਦੇ ਵਾਸਤੇ ਤੁਹਾਨੂੰ ਵਸਤਰਾਂ ਦਾ ਇੰਤਜ਼ਾਮ ਕਰਨਾ ਪੈਣਾ, ਉਹਨਾਂ ਕੋਲ ਖਾਣਾ ਖਾਣ ਵਾਸਤੇ ਬਰਤਨ ਨਹੀਂ ਹੈ, ਤੁਹਾਨੂੰ ਬਰਤਨਾਂ ਦਾ ਇੰਤਜ਼ਾਮ ਕਰਨਾ ਪੈਣਾ। ਸੋ ਫਿਰ ਮੁੜ ਕੇ ਜਿਹੜੀ ਇੱਕ ਨਾ ਉਹਨਾਂ ਦੀ ਇੱਕ ਨਦੀ ਦੱਸੀ ਗਈ ਹੈ, ਉਸ ਨਦੀ ਦੀ ਜਿਹੜੀ ਲੰਬਾਈ ਹੈ ਉਹ ਅਠਾਸੀ ਹਜ਼ਾਰ ਯੋਜਨ, ਜਿਹੜੀ ਕਿ ਸਾਢੇ ਚਾਰ ਮੀਲਾਂ ਦਾ ਇੱਕ ਯੋਜਨ ਹੁੰਦਾ ਹੈ, ਸੌਰੀ ਸਾਢੇ ਚਾਰ ਕੋਹਾਂ ਦਾ ਇੱਕ ਯੋਜਨ, ਫਿਰ ਸਾਢੇ ਚਾਰ ਮੀਲਾਂ ਦਾ ਇੱਕ ਕੋਹ ਹੁੰਦਾ, ਫਿਰ ਅੱਗੋਂ ਤੁਸੀਂ ਆਪਣਾ ਕਰ ਲਓ ਸਾਢੇ ਸੱਤ ਕਿਲੋਮੀਟਰ ਦਾ ਜਿਹੜਾ ਆ ਇੱਕ ਕੋਹ ਬਣਦਾ, ਫਿਰ ਉਸ ਤੋਂ ਬਾਅਦ ਜਿਹੜੇ ਮੀਲ ਹੈ ਉਹ ਡੇਢ ਕਿਲੋਮੀਟਰ ਦਾ ਇੱਕ ਮੀਲ ਬਣਦਾ।
ਠੀਕ ਜੀ।
ਸੋ ਇਹ ਲੰਬਾ ਪੈਂਡਾ, ਉਸ ਤੋਂ ਬਾਅਦ ਉਹਦੀ ਜੋ ਚੌੜਾਈ ਮਾਪੀ ਗਈ ਹੈ ਉਸ ਨਦੀ ਦੀ, ਉਹ ਬਰ ਬ੍ਰਾਹਮਣ ਦੇ ਮੁਤਾਬਕ ਜਿਹੜੀ ਗਰੁੜ ਪੁਰਾਣ ਦੀ ਕਥਾ ਦੇ ਵਿੱਚ ਆਉਂਦੀ ਹੈ, ਉਹ ਛਿਆਲੀ ਹਜ਼ਾਰ ਯੋਜਨ ਫੁੱਟ ਜਿਹੜੀ ਚੌੜੀ ਹੈ।
ਅਤੇ ਉਹ ਉਹਨਾਂ ਨੇ ਦੱਸਿਆ ਕਿ ਜੇ ਇਹ ਤੁਹਾਡਾ ਪ੍ਰਾਣੀ ਜਿਹੜਾ ਆ ਇਸ ਨਦੀ ਨੂੰ ਪਾਰ ਕਰਨਾ ਸੌਖਾਲੇ ਤੌਰ 'ਤੇ ਪਾਰ ਕਰਨਾ ਚਾਹੁੰਦਾ ਅਤੇ ਫਿਰ ਇਹਨੂੰ ਉਹ ਇੱਕ ਗਊ ਦਾਨ ਕਰਨੀ ਪੈਣੀ, ਉਹ ਗਊ ਦੀ ਪੂਛ ਫੜੇਗਾ ਅਤੇ ਉਹ ਗਊ ਉਹਨੂੰ ਪਾਰ ਲੈ ਜਾਏਗੀ। ਹਾਲਾਂਕਿ ਹੈ ਸਾਰਾ ਮਿੱਥ, ਕਿਉਂਕਿ ਸਿੱਖ ਦਾ ਇਹ ਧਰਮ ਨਹੀਂ, ਸਿੱਖ ਦਾ ਇਹ ਮੰਨਣਾ ਨਹੀਂ। ਸਿੱਖ ਗੁਰੂ ਦੀ ਦੱਸੀ ਹੋਈ ਮੱਤ ਨੂੰ ਅਡੋਪਟ ਕਰਕੇ ਅਤੇ ਸੁਚੱਜਾ ਰਾਹ ਅਪਣਾਉਂਦਾ। ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਨਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਫਿਰ ਇਹ ਬ੍ਰਾਹਮਣ ਕਹਿੰਦਾ ਕਹਿੰਦਾ ਵੀ ਉੱਥੇ ਵੀ ਤੁਹਾਡਾ ਕੋਈ ਮਾਤਾ ਨਹੀਂ, ਕੋਈ ਪਿਤਾ ਨਹੀਂ, ਕੋਈ ਭੈਣ ਨਹੀਂ, ਭਾਈ ਨਹੀਂ, ਅਤੇ ਤੁਹਾਡੀ ਰੱਖਿਆ ਕੌਣ ਕਰੇਗਾ? ਅਤੇ ਸਤਿਗੁਰ ਕਹਿੰਦੇ ਨੇ, ਫਿਕਰ ਨਾ ਕਰ ਪੁੱਤਰ, ਜਿਹੜਾ ਨਾਮ ਹੈ ਉਹ ਤੇਰਾ ਉੱਥੇ ਸਹਾਈ ਹੋਏਗਾ। ਮਨ ਊਹਾ ਨਾਮ ਤੇਰਾ ਸੰਗ ਸਹਾਈ। ਸੋ ਤੇਰਾ ਜਿਹੜਾ ਸਹਾਰਾ ਬਣੇਗਾ ਉਹ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਬਣੇਗਾ। ਪਰ ਅਸੀਂ ਉਹ ਸਾਰੀ ਗੁਰਮਰਿਆਦਾ, ਗੁਰੂ ਦਾ ਸਿਧਾਂਤ, ਗੁਰੂ ਦੀ ਬਾਣੀ ਤੋਂ ਅਸੀਂ ਮੁਨਕਰ ਹੋ ਕੇ ਇਹਨਾਂ ਰਹੁ ਰੀਤਾਂ ਨੂੰ ਅਪਣਾ ਲਿਆ। ਕਿਉਂ? ਅਸੀਂ ਉਹਨਾਂ ਦੇ ਪਿੱਛੇ ਲੱਗ ਗਏ ਅਤੇ ਇਸ ਤਰ੍ਹਾਂ ਅਸੀਂ ਤਿੰਨ ਸੌ ਸੱਠ ਦਿਨ ਜਦੋਂ ਹੁੰਦੇ।